ਸ਼ਰਮਨਾਕ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਗੁਰਦੁਆਰਾ ਸਾਇਤੀਆਂ ਜਿੱਥੇ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕਨ ਆਈ ਔਰਤ ਤੇ ਕੁਝ ਔਰਤਾ ਨੇ سونے ਦੀ ਚੂੜੀ ਚੋਰੀ ਕਰ ਲਈ ਹੈ ਦੱਸਿਆ ਕਿ ਔਰਤ ਦੀ ਚੂੜੀ ਚੋਰੀ ਕਰਤਿਆਂ ਦੀ ਔਰਤਾ ਦੀ ਸਿਸਟਮ ਵੀਡੀਓ ਹੁਣ ਸਾਹਮਣੇ ਆਈ ਹੈ ਇਸ ਸੰਬੰਧੀ ਵੀਡੀਓ ਦੇ ਆਧਾਰ ਤੇ ਪੁਲਿਸ ਨੇ ਕਾਰਵਾਈ ਕਰਨ ਦੀ ਗੱਲ ਵੀ ਆਖੀ ਹੈ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਕਿ ਜਿੱਥੇ ਲਗਾਤਾਰ ਪੰਜਾਬ ਦੇ ਵਿੱਚ ਲੁੱਟਕੁਆ ਦੀਆਂ ਵਾਰਦਾਤਾਂ ਵਾਦੀਆਂ ਨਜ਼ਰ ਆ ਰਹੀਆਂ ਨੇ ਇਹ ਲੁੱਟਖੋ ਦੀ ਵਾਰਦਾਤ ਸ਼ਰਿਆਮ ਹੁੰਦੀ ਹੈ ਜ्यास ਦੇ ਵਿੱਚ ਔਰਤਾਂ ਵੀ ਸ਼ਾਮਲ ਦਿਖਾਈ ਦੇ ਰਹੀਆਂ ਨੇ ਇਸ ਸੀਸੀਟੀਵੀ ਫੁਟੇਜ ਤੁਸੀਂ ਵੇਖ ਸਕਦੇ ਹੋ ਜੋ ਕਿ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਗੁਰਦੁਆਰਾ ਛੇਟਾ ਸਾਹਿਬ ਦਵੱਤ ਵਿੱਚ ਮੱਥਾ ਟੇਕਨਾਈਕ ਔਰਤ ਦੀ ਸੋਨੇ ਦੀ ਚੂੜੀ ਕੁੜਤਾ ਵੱਲੋਂ ਘੇਰਾਬੰਦੀ ਕਰਕੇ ਚੋਰੀ ਕਰ ਲਈ ਜਾਂਦੀ ਹੈ ਸੀਸੀਟੀਵੀ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿਸ ਤਰੀਕੇ ਨਾਲ ਔਰਤ ਨੂੰ ਕੇਰਾਬੰਦੀ ਕਰਕੇ ਬੜੀ ਸ਼ਾਤਰ ਦਿਮਾਗ ਦੇ ਨਾਲ ਇਹ ਸੋਨੇ ਦੀ ਚੂੜੀ ਉਤਾਰੀ ਗਈ ਹੈ ਇਸ ਮਾਮਲੇ ਦੇ ਵਿੱਚ ਪੁਲਿਸ ਦਾ ਵੱਡਾ ਬਿਆਨ ਸਾਹਮਣੇ ਆ ਰਿਹਾ ਜਦੋਂ ਪੁਲਿਸ ਦੇ ਧਿਆਨ ਦੇ ਵਿੱਚ ਮਾਮਲਾ ਆਉਂਦਾ ਹੈ ਤਾਂ ਪੁਲਿਸ ਦਾ ਕਹਿਣਾ ਹੈ ਕਿ ਸੀਸੀਟੀਵੀ ਅਸੀਂ ਦੇਖ ਲਈ ਹੈ ਸੀਸੀਟੀਵੀ ਦੇ ਆਧਾਰ ਤੇ ਹੁਣ ਇਹਨਾਂ ਔਰਤਾਂ ਨੂੰ ਫੜਿਆ ਜਾਏਗਾ ਇਸ ਗਿਰੋਹ ਦਾ ਪਰਦਾ ਫਾਸ਼ ਕੀਤਾ ਜਾਏਗਾ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈਆ ਮੈਂ ਦੇਖੀ ਉਹਦੇ ਵਿੱਚ ਇੱਕ ਲੇਡੀ ਜੀ ਮੱਥਾ ਟੇਕ ਰਹੀ ਅੰਦਰ ਚਾਰ ਪੰਜ ਲੇਡੀ ਜਿਨ੍ਹਾਂ ਨੂੰ ਘੇਰਾ ਪਾ ਕੇ ਉਹਨਾਂ ਦੇ ਇੱਕ ਲਫਾਫਾ ਜਾਂ ਰੱਖ ਕੇ ਤੇ ਜਿਹੜਾ ਉਹਨਾਂ ਦੀ ਚੂੜੀ ਉਤਾਰ ਲਈ ਹੈ ਸਮਾਜਿਕ ਕੰਪਲੇਂਟ ਸੜਕੋ ਆ ਗਈ ਹੈ ਇਹਦੇ ਅਸੀਂ ਕਾਨੂੰਨੀ ਕਾਰਵਾਈ ਅਗਲੀ ਕਰ ਰਹੇ ਹਾਂ ਤੇ ਜਲਦੀ ਇਹਨੂੰ ਟਰੈਕ ਕਰਕੇ ਜਿਹੜੀ ਲੇਡੀਆਂ ਮਹਿਲਾਵਾਂ ਇਹਦੇ ਵਿੱਚ ਦਿਖਾਈ ਦੇ ਰਹੀਆਂ ਨੇ ਜਿਹੜੀਆਂ ਇੱਕ ਜਨਾਨੀ ਦੇ ਮਗਰ ਲੱਗੀਆਂ ਨੇ ਜੀ ਚਾਰ ਤੋਂ ਪੰਜ ਮਹਿਲਾਵਾਂ ਦਿਖਾਈ ਦੇ ਰੇ ਨੇ ਕਾਫੀ ਵੈਸੇ ਭੀੜ ਹੈ ਕਾਫੀ ਲੇਡੀਜ਼ ਨੇ ਉੱਥੇ ਪਰ ਸ਼ੱਕੀ ਜਿਹੜੀਆਂ ਸਸਪੈਕਟਡ ਨੇ ਚਾਰ ਤੋਂ ਪੰਜ ਲੱਗ ਰ ਇਹ ਕੋਈ ਗਰੋਅ ਹੈ ਸਬੰਧ ਚ ਅਸੀਂ ਜਲਦੀ ਇਹਨੂੰ ਗਰੋਅ ਨੂੰ ਕਰੈਕ ਕਰਕੇ ਤੇ ਇਹਨੂੰ ਗ੍ਰਿਫਤਾਰ ਕਰਾਂਗੇ। ਕਿ ਰੋਗ ਨਾ ਨਵਾਂ ਇੱਕ ਤਿਆਰ ਹੋਇਆ ਕਿ ਕੋਈ ਲੇਡੀ ਦਾ ਗਰੋਅ ਪਹਿਲੀ ਵਾਰੀ ਇੱਕ ਅਸੀਂ ਕਹਿ ਸਕਦੇ ਹਾਂ ਤਸਵੀਰ ਸਾਹਮਣੇ ਆਈ ਹੈ ਜਿਹੜੀ ਦੇ ਵਿਰੋਧ ਕਰ ਰਹੀ ਹੈ। ਬਿਲਕੁਲ ਜਿਹੜੀ ਇਹੋ ਜਿਹਾ ਇਨਸੀਡੈਂਟ ਸਾਡੇ ਸਾਹਮਣੇ ਪਹਿਲੀ ਵਾਰ ਆਇਆ ਪਰ ਜਲਦੀ ਅਸੀਂ ਇਹਨੂੰ ਟ੍ਰੇਸ ਕਰਕੇ ਜਿਹੜੀਆਂ ਹੈਗੀਆਂ ਲੇਡੀਜ਼ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਇਹ ਤਾਂ ਮਾਮਲਾ ਜੀ ਗੁਰੂ ਕਾਂਚ ਨੂੰ ਸਰਦਾ ਨਾਲ ਨਾ ਪਸਤ ਹੋਣਦੀਆਂ ਨੇ ਕਿ ਇੰਨੀ ਘਟਨਾਵਾਂ ਵਾਪਰ ਰਹੀਆਂ। ਤਾਂ ਕਿਤੇ ਨਾ ਕਿਤੇ ਲੱਗਦਾ ਕਿ ਹੋਰ ਚੌਕਸੀ ਰੱਖਣ ਦੀ ਲੋ ਦੇਖੋ ਕਿਤੇ ਵੀ ਭੀੜ ਭੜਕਾ ਹੋਵੇ ਚਾਹੇ ਗੁਰੂ ਘਰ ਵਿੱਚ ਹੋਵੇ ਚਾਹੇ ਕੋਈ ਵੀ ਜਿਦਾ ਰੇਲਵੇ ਸਟੇਸ਼ਨ ਬੱਸ ਸਟੈਂਡ ਹੋਵੇ ਪਿੱਕ ਪੌਕਟ ਰੇਡ ਉੱਥੇ ਤਰੇ ਫਿਰਦੇ ਨੇ ਸਨੇਚਿੰਗ ਜਿਹੜੇ ਪਰਸ ਕੱਢਨੇ ਜਾਂ ਮੋਬਾਈਲ ਕੱਢ ਲੈਣ ਇਹੋ ਜਿਹੇ ਇਨਸੀਡੈਂਟ ਤਕਰੀਬਨ ਹੁੰਦੇ ਰਹਿੰਦੇ ਨੇ ਪਰ ਫਿਰ ਵੀ ਜਿਹੜਾ ਇਨਸੀਡੈਂਟ ਇਸ ਤਰ੍ਹਾਂ ਦਾ ਗੁਰਦੁਆਰਾ ਵਿੱਚ ਹੈ ਗੁਰੂ ਘਰ 'ਚ ਸਾਡੇ ਨੋਟਿਸ ਪਹਿਲੀ ਵਾਰ ਆਇਆ ਵਾ ਪਰ ਅਸੀਂ ਇੱਥੇ ਟੀਮਾਂ ਸਪੈਸ਼ਲ ਲਗਾ ਦਿੱਤੀਆਂ ਨੇ ਜਲਦੀ ਇਹਨਾਂ ਨੂੰ ਟਰੇਸ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੇ ਕਿਸੇ ਵੀ ਪਹਿਚਾਣ ਦੇ ਵਿੱਚ ਆਉਂਦੀਆਂ ਨੇ ਤਾਂ ਉੱਪਰੋਂ ਤੁਹਾਡੇ ਮਾਧਿਅਮ ਰਵੇ ਇਹੋ ਮੈਸੇਜ ਦੇਣਾ ਚਾਹੁੰਦੇ ਆ ਕਿ ਜੇ ਇਹਨਾਂ ਬਾਰੇ ਕੋਈ ਪਤਾ ਲੱਗਦਾ ਤੁਹਾਨੂੰ ਪਹੁੰਚ ਚੁੱਕੇ ਜਲਦੀ ਇਹਨਾਂ ਨੂੰ ਫੜ ਸਕੀਏ ਇਸ ਤੋਂ ਇਲਾਵਾ ਜਦੋਂ ਤੁਹਾਡੇ ਮਾਧਿਅਮ ਰਹੀ ਇਹ ਵੀ ਅਪੀਲ ਕਰਨਾ ਚਾਹੁੰਦਾ ਕਿ ਭੀੜ ਭੜਕੇ ਵਾਲੀ ਜਗ੍ਹਾ ਦੇ ਜੋ ਜਾਂਦੇ ਖਾਸ ਕਰਕੇ ਗੁਰਦੁਆਰਾ ਮੰਦਿਰ ਜਾਂ ਚਰਚ ਜਾਂਦੇ ਨੇ ਤਾਂ ਆਪਣੇ ਵਸਤੂਆਂ ਦਾ ਆਪਣੇ ਬੈਗ ਦਾ ਸਮਾਨ ਦਾ ਧਿਆਨ ਰੱਖਿਆ ਨੂੰ ਠੀਕ ਹੈ ਜੀ